ਸਤਿਗੁਰੂ ਆਪਣੇ ਸੇਵਕ ਦੀ ਆਪ ਰੱਖਦਾ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਰੋਜ਼ ਪੜ੍ਹਦਿਆਂ ਸੁਖਮਨੀ ਸਾਹਿਬ। ਸਤਿਗੁਰੂ ਸਿੱਖ ਦੀ ਪ੍ਰਤਪਾਲਣਾ ਕਰਦਾ, ਹਰ ਪਾਸਿਓਂ ਧਿਆਨ ਰੱਖਦਾ, ਕੋਈ ਵਿਘਨ ਨਾ ਮੇਰੇ ਗੁਰਸਿੱਖ ਦੇ ਉੱਤੇ ਆ ਜਾਵੇ, ਮੇਰਾ ਸਿੱਖ ਕਿਸੇ ਬੁਰੀ ਆਦਤ ਵਿੱਚ ਨਾ ਪੈ ਜਾਵੇ। ਮੇਰਾ ਬਣ ਗਿਆ ਨਾ, ਲਾਜ ਰੱਖਣੀ ਹੈ ਮੇਰੇ ਬਣੇ। ਸੇਵਕ ਕੋ ਗੁਰ ਸਦਾ ਦਿਆਲ, ਕਦੇ ਗੁੱਸੇ ਨਹੀਂ ਹੁੰਦਾ ਗੁਰੂ ਸੇਵਕ ਤੇ। ਯਾਦ ਰੱਖੋ ਇਹ ਬਚਨ ਨੂੰ, ਸਦਾ ਖਰਾ ਐਵਰ ਆਲਵੇਜ਼ ਦਿਆਲ ਹੈ। ਜਦ ਵੀ ਉਹ ਆਉਂਦਾ ਹੈ, ਜਿਵੇਂ ਬੱਚੇ ਔਰ ਮਾਂ ਦਾ ਦੱਸ- ਦੱਸਦੇ ਨੇ, ਸੁਤ ਅਪਰਾਧ ਕਰਤਾ ਹੈ ਜੇਤੇ ਜਾਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਇ ਨ ਖੰਡ ਸਭ ਗੁਣ ਮੇਰਾ। ਜੇ ਅਤ ਕੋਪ ਕਰੇ ਕਰਤ ਆਇਆ, ਤਾਂ ਵੀ ਚੀਤ ਨਾ ਰਾਖ ਸਮਾਇਆ। ਮਾਂ ਦਾ ਤੇ ਪੁੱਤ ਦਾ ਸੰਬੰਧ, ਸਿੱਖ ਦਾ ਤੇ ਗੁਰੂ ਦਾ ਸੰਬੰਧ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਖੋਟੀ ਮਤ ਜਿਹੜੀ ਹੈ ਉਹ ਖਤਮ ਕਰ ਦਿੰਦਾ ਨਾਮ ਦੇ। ਗੁਰਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਘਾਟਾ, ਇੱਕ ਬੰਧਨ ਨਹੀਂ। ਆਹ ਜਿਹੜਾ ਕਿਰਸ ਚਾਰਾ ਹੋਈ ਹੈ, ਇਹਦੇ ਚ ਐਤਕੀ ਮੈਂ ਡਿਕਟੇਸ਼ਨ ਦਿੰਦਾ ਸੀ ਵੀ ਬੰਧਨ ਕਿੰਨੇ ਆ, ਤਿੰਨ ਸੌ ਤਾਂ ਉੱਥੇ ਮੈਂ ਲਿਖਾਤੇ ਸੀ। ਸਰਵਰ ਪੰਖੀ ਹੇਖੜੋ ਪਾਹੀਵਾਲ ਪਚਾਸ। ਕਬੀਰ ਹਰਨਾ ਦੁਬਲਾ ਇਹ ਹਰਿਆਰਾ ਤਾਲ, ਲਾਖ ਹੇਰੀ ਏਕ ਜੀਓ ਕੇਤੋ ਬੰਚੋ ਕਾਰ। ਲੱਖ ਸ਼ਿਕਾਰੀ ਫਿਰਦਾ। ਮੈਂ ਬੋਲੀ ਗਿਆ, ਤਿੰਨ ਸੌ ਹੋ ਗਿਆ। ਹੁਣ ਇਹ ਤਾਂ ਗੁਰੂ ਮਹਾਰਾਜ ਜਾਣਦੇ ਆ ਵੀ ਲੱਖ ਕਿਵੇਂ ਹੈ, ਜਿੰਨਾ ਕੁ ਸਾਨੂੰ ਪਤਾ ਸੀ ਅਸੀਂ ਲਿਖਾਤਾ। ਉਹ ਸਾਰੇ ਬੰਧਨ ਕੱਟਦਾ, ਥਾਂ ਥਾਂ 'ਤੇ ਬੰਦਾ ਬੰਨਿਆ ਜਾਂਦਾ, ਥਾਂ ਥਾਂ 'ਤੇ ਬੰਨਿਆ ਪਿਆ, ਵਲੇਟਿਆ ਪਿਆ। ਉਹ ਗੁਰੂ ਤੇ ਬਗੈਰ ਨਹੀਂ ਕੋਈ ਕੱਟ ਸਕਦਾ। ਗੁਰ ਕਾ ਸਿੱਖ ਵਿਕਾਰ ਤੇ ਹਟੈ, ਜਿਉਂ-ਜਿਉਂ ਬੰਧਨ ਕੱਟੂ, ਜਿਉਂ-ਜਿਉਂ ਸਮੱਤ ਦਊ, ਵਿਕਾਰਾਂ ਤੋਂ ਹਟਦਾ ਚਲਿਆ ਜਾਂਦਾ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਭ ਤੋਂ ਕੀਮਤੀ ਚੀਜ਼ ਜੋ ਸੰਸਾਰ ਵਿੱਚ ਹੈ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਏ ਸ ਨਾਨਕ ਹਰ ਰੰਗ ਮਾਣ। ਉਹ ਨਾਮ ਦੀ ਦਾਤ ਦਿੰਦਾ ਸਿੱਖ ਨੂੰ। ਫੇਰ ਗੁਰਸਿੱਖ ਜਿਹੜਾ ਹੈ, ਜੇ ਪੈਸਾ ਵੀ ਘੱਟ ਹੈ, ਉਹਨੂੰ ਅਸੀਂ ਤਾਂ ਕਹਿੰਦੇ ਹਾਂ ਭਾਗਾਂ ਵਾਲਾ। ਮਹਾਰਾਜ ਕਹਿੰਦੇ ਇਹ ਨਹੀਂ ਭਾਗਾਂ ਵਾਲੇ ਹੁੰਦੇ, ਭਾਗੜੇ ਹਰ ਸੰਤ ਤੁਮਾਰੇ ਜਿਨ ਘਰ ਧਨ ਹਰ ਨਾਮਾ। ਜਿਹੜੇ ਨਾਮ ਵਾਲੇ ਨੇ ਉਹ ਭਾਗਾਂ ਵਾਲੇ ਹੁੰਦੇ ਨੇ, ਜਿਹੜੇ ਨਾਮ ਤੋਂ ਬਿਨਾਂ ਨੇ ਉਹ ਸਭ ਕੰਗਾਲ ਨੇ। ਚਾਹੇ ਮਾਇਆ ਕਿੰਨੀ ਹੈ, ਮਾਇਆ ਨੇ ਨਾਲ ਜਾਣਾ, ਨਾਮ ਨੇ ਜਾਣਾ ਨਾਲ। ਚਾਹੇ ਮਾਰ ਕੇ ਗਨੇ ਜਾਏ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜੇ ਪੈਂਡੇ ਮਹਾਂਤ ਗਵਾਰਾ, ਹਰ ਕਾ ਨਾਮ ਸੰਗ ਜਾ। ਜੈ ਪੰਥ ਤੇਰਾ ਕੋ ਨਾ ਸਜਾਨੂ, ਹਰ ਕਾ ਨਾਮ ਤੈ ਨਾਲ ਪਿਛਾ।
ਜਿਹੜੀ ਚੀਜ਼ ਨੇ ਨਾਲ ਜਾਣਾ ਹੈ, ਸਹਾਇਤਾ ਕਰਨੀ ਹੈ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਸੰਨ, ਉਹ ਚੀਜ਼ ਅਸਲੀ ਹੈ, ਉਹ ਮਿੱਤਰ ਹੈ। ਬਾਕੀ ਤਾਂ ਸੰਸਾਰ ਦੀਆਂ ਚੀਜ਼ਾਂ ਜਿਉਂਦੇ ਜਿਉਂਦੇ ਹੀ ਰਹਿ ਲੈ ਜਾਂਦੀਆਂ। ਮਾੜਾ ਜਿਹਾ ਮੂੰਹ ਖਰਾਬ ਹੋ ਜਾਵੇ, ਬੁਖਾਰ ਹੋ ਜਾਵੇ, ਸਾਰੇ ਸਵਾਦ ਜਾਂਦੇ ਰਹਿੰਦੇ ਨੇ, ਅੱਛੀਆਂ ਚੀਜ਼ਾਂ ਦਾ ਵੀ ਸਵਾਦ ਨਹੀਂ ਆਉਂਦਾ। ਸੋ ਇਹ ਚੀਜ਼ਾਂ ਛਿਨ ਭੰਗਰ ਨੇ, ਸਾਰੇ ਸੁੱਖ ਛਿਨ ਭੰਗਰ ਨੇ। ਛਿਨ ਭੰਗਰ ਉਹਨੂੰ ਕਹਿੰਦੇ ਆ ਜਿਹੜੇ ਕਾਇਮ ਨਾ ਰਹਿੰਦੇ ਹੋ। ਹੁਣ ਗੁਰੂ ਕੀ ਕਰਦਾ? ਨਾਮ ਦਾ ਧਨ ਦੇ ਦਿੰਦਾ। ਨਾਮ ਦਾ ਧਨ ਜਿਹਦੇ ਪੱਲੇ ਹੈ, ਮਹਾਰਾਜ ਕਹਿੰਦੇ ਜਿਸ ਨਾਮ ਹਿਰਦੈ ਸੋਈ ਵੱਡ ਰਾਜਾ। ਵੱਡਾ ਰਾਜਾ ਇਹੋ, ਰਾਜਿਆਂ ਦਾ ਰਾਜਾ ਮਹਾਰਾਜਾ ਰਣਜੀਤ ਸਿੰਘ। ਪਠਾਣਾਂ ਨੇ, ਬਾਦਸ਼ਾਹ ਨੇ ਅਫਗਾਨਿਸਤਾਨ ਦੇ ਨੇ ਮੀਟਿੰਗ ਕਰੀ ਵੀ ਜੇ ਆਪਣੇ ਕੋਲ ਜਮਰੌਦ ਦਾ ਕਿਲ੍ਹਾ ਨਾ ਆਇਆ ਨਾ ਤਾਂ ਬੜਾ ਭਾਰਾ ਕਲੰਕ ਹੈ, ਆਉਣ ਵਾਲੀਆਂ ਨਸਲਾਂ ਸਾਨੂੰ ਬੁਰਾ ਕਹਿਣਗੀਆਂ, ਕਿਉਂਕਿ ਸਾਡੀ ਜਿੰਦ ਜਾਨ ਜਮਰੌਦ ਦਾ ਹੀ ਕਿਲ੍ਹਾ। ਇਹਨੂੰ ਕਿਸੇ ਤਰੀਕੇ ਨਾਲ ਜਿੱਤਣਾ ਚਾਹੀਦਾ। ਦੋ ਲੱਖ ਮਲਖਈਆ ਹੋ ਕੇ ਹੱਲਾ ਕਰਤਾ। ਥੋੜ੍ਹੀ ਜਿਹੀ ਫੌਜ ਸੀ, ਕਿਲ੍ਹੇ 'ਚ ਕਿੰਨੀ ਕੁ ਆ ਸਕਦੀ ਹੈ? ਭਾਈ ਮਹਾਂ ਸਿੰਘ। ਹਰੀ ਸਿੰਘ ਨਲੂਆ ਪਿਸ਼ਾਵਰ ਸੀ। ਉਹਨੇ ਦੇਖਿਆ ਵੀ ਬਹੁਤ ਵੱਡੀ ਫੌਜ ਹੈ, ਤਾਂ ਸੁਨੇਹਾ ਭੇਜਿਆ ਬਈ ਹੁਣ ਤੁਸੀਂ ਆਓ। ਉਸ ਵੇਲੇ ਹਰੀ ਸਿੰਘ ਨਲੂਆ ਉੱਥੇ ਗਿਆ, ਬੜਾ ਭਾਰਾ ਯੁੱਧ ਹੋਇਆ ਅਤੇ ਨਾਲ ਦੀ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਭੇਜਤਾ ਸੁਨੇਹਾ ਕਿ ਜੇ ਜਮਰੌਦ ਦਾ ਕਿਲ੍ਹਾ ਟੁੱਟ ਗਿਆ, ਇਹਨਾਂ ਨੇ ਲਾਹੌਰ ਕੀ ਸਾਰਾ ਪੰਜਾਬ ਲੈ ਲੈਣਾ, ਮੁੜ ਕੇ ਫੇਰ ਉਹੀ ਗੁਲਾਮੀ ਹੋ ਜਾਏਗੀ, ਇਹਨਾਂ ਨੂੰ ਇੱਥੇ ਹੀ ਰੋਕੋ, ਇਹ ਤੋਂ ਗਾਂਹ ਨਾ ਵਧਣ ਦਿਓ। ਕਿਉਂਕਿ ਪਹਿਲਾਂ ਵੀ ਜਿਹੜੇ ਰਾਜੇ ਹੋਏ ਨੇ ਪੰਜਾਬ ਦੇ, ਅਨੰਗਪਾਲ ਸੀ, ਉਹਨੇ ਵੀ ਪਿਸ਼ਾਵਰ 'ਚ ਜਾ ਕੇ ਲੜਾਈ ਕਰੀ ਸੀ ਵੀ ਬਾਹਰੇ ਰੋਕਾਂ ਮੈਂ ਇਹਨਾਂ ਨੂੰ, ਦੇਸ਼ ਨਾ ਉਜੜਨ ਦੇਵਾਂ। ਮਹਾਰਾਜਾ ਰਣਜੀਤ ਸਿੰਘ ਬੜੀ ਫੌਜ ਲੈ ਕੇ ਤੁਰਿਆ ਕਾਹਲੀ ਨਾਲ। ਜਦ ਸਿੰਧ ਦਰਿਆ 'ਤੇ ਗਏ, ਉਹ ਦਰਿਆ ਪੂਰਾ ਚੜ੍ਹਿਆ ਹੋਇਆ, ਲਹਿਰਾਂ ਮਾਰਦਾ, ਫਰਾਟੇ ਮਾਰਦਾ ਤੁਰਿਆ ਜਾਂਦਾ। ਹਿੰਮਤ ਨਾ ਪਈ, ਪੁੱਛਿਆ ਵੀ ਕਿਸ਼ਤੀਆਂ, ਕਹਿੰਦੇ ਕਿਸ਼ਤੀ ਤਾਂ ਰਹਿਣੀ ਨਹੀਂ ਮਹਾਰਾਜ, ਇਹ ਤਾਂ ਰੋੜ੍ਹ ਕੇ ਲੈ ਜਾਊ। ਕਹਿੰਦੇ ਕੋਈ ਤਰੀਕਾ, ਜਦ ਕੋਈ ਰਾਹ ਨਾ ਲੱਭੇ ਨਾ, ਫਿਰ ਰੱਬ ਦਾ ਪਿਆਰਾ ਯਾਦ ਆਇਆ ਕਰਦਾ। ਬਾਬਾ ਵੀਰ ਸਿੰਘ ਹੋਣੀ ਨਾਲ ਸੀਗੇ। ਉੱਥੇ ਆ ਕੇ ਕਿਹਾ ਕਿ ਬਾਬਾ ਜੀ ਇਸ ਵੇਲੇ ਆਹ ਸੰਕਟ ਹੈ, ਕਿਰਪਾ ਕਰੋ। ਉਸ ਵੇਲੇ ਜਿਨ੍ਹਾਂ ਦਾ ਕਿਹਾ ਹੋਇਆ ਦਰਗਾਹ ਮੰਨਦੀ ਹੈ ਨਾ, ਜਾਂ ਕਾ ਕਿਹਾ ਦਰਗਾਹ ਚਲੈ, ਸੋ ਕਿਸ ਕੋ ਨਵਰ ਨਜ਼ਰ ਲਾਇਆ ਵੇ ਤਲੈ।
ਸਾਰੇ ਦੇਵਤੇ, ਸਾਰੀਆਂ ਸ਼ਕਤੀਆਂ ਜਿਹਦਾ ਕਹਿਣਾ ਮੰਨਦੇ ਨੇ, ਉਹ ਨਿਗਾਹ ਥੱਲੇ ਲਿਆਉਂਦਾ ਕਿਸੇ ਨੂੰ? ਰਾਜੇ ਕੀ ਹੁੰਦੇ ਨੇ ਉਹਦੇ ਮੂਹਰੇ? ਕਹਿਣ ਲੱਗੇ ਦੇਖ ਅਸੀਂ ਪੜ੍ਹਾਂਗੇ ਸੁਖਮਨੀ ਸਾਹਿਬ ਦੋ ਢਾਈ ਘੰਟੇ 'ਚ, ਓਨਾ ਚਿਰ ਅਸੀਂ ਰਾਹ ਲੈ ਦਿੰਦੇ ਹਾਂ ਤੈਨੂੰ ਦਰਿਆ ਤੋਂ। ਖੰਡੇ ਕੰਢੇ ਗਏ, ਅਰਦਾਸ ਕਰੀ, ਆਵਾਜ਼ ਦਿੱਤੀ, ਕਹਿਣ ਲੱਗੇ ਅਸੀਂ ਸੁਖਮਨੀ ਸਾਹਿਬ ਪੜ੍ਹਨਾ ਹੈ, ਰਾਹ ਦੇ ਦੇ ਸਾਨੂੰ ਦੋ ਢਾਈ ਘੰਟੇ ਵਾਸਤੇ। ਉੱਥੇ ਹੀ ਦਰਿਆ ਉਤਰ ਗਿਆ, ਗੋਡੇ ਗੋਡੇ ਗਿੱਟੇ ਗਿੱਟੇ ਪਾਣੀ ਹੋ ਗਿਆ, ਫੌਜਾਂ ਲੰਘਣੀਆਂ ਸ਼ੁਰੂ ਹੋ ਗਈਆਂ, ਇੱਕ ਕੰਪਨੀ ਰਹਿ ਗਈ। ਉਹਨਾਂ ਦੇ ਮਨ 'ਚ ਇਹੀ ਵੀ ਦਰਿਆ ਵੀ ਕਦੇ ਐਂ ਉਤਰਦਾ। ਹੁਕਮ ਆ ਗਿਆ ਕਿ ਛੇਤੀ ਕਰੋ। ਉੱਧਰੋਂ ਉਹ ਸਿੰਧ ਦਰਿਆ 'ਚ ਵੜਦੇ ਨੇ, ਬਾਬਾ ਜੀ ਨੇ ਹਾਥੀ ਤੋਰ ਲਿਆ। ਜਦ ਬਾਬਾ ਜੀ ਬਰੇਤੀ 'ਤੇ ਉੱਚੇ ਥਾਂ ਪਹੁੰਚ ਗਏ, ਓਡੀਓ ਬੜੀ ਛੱਲ ਆਈ, ਉਹ ਅੱਸੀਓ ਬੰਦੇ ਰੁੜ ਗਏ। ਕਹਿਣਾ ਮੰਨਦੇ ਨੇ ਉਹਦਾ। ਜਾ ਕਾ ਕਿਹਾ ਦਰਗਾਹ ਚਲੈ, ਸੋ ਕਿਸ ਕੋ ਨਜ਼ਰ ਲਾਇਆ ਵੇ ਤਲੈ। ਉਹ ਕਹਿਣਾ ਕਿਉਂ ਮੰਨਦੇ ਆ? ਉਹਦੇ ਪੱਲੇ ਨਾਮ ਹੈ, ਜਿਸ ਨਾਮ ਹਿਰਦੇ ਸੋਈ ਬੜ ਰਾਜਾ। ਉਹਦਾ ਹੁਕਮ ਮੰਨਦੇ ਆ। ਭੈ ਵਿੱਚ ਪਵਨ ਵਹੇ ਸਦਵਾਓ, ਭੈ ਵਿੱਚ ਚੱਲੇ ਲਖ ਦਰਿਆਓ, ਭੈ ਵਿੱਚ ਅਗਨ ਕੱਢੇ ਬਿਗਾਰ, ਭੈ ਵਿੱਚ ਧਰਤੀ ਦੱਬੀ ਪਾਰ। ਸੋ ਮਹਾਰਾਜ ਕਹਿੰਦੇ ਜਿਹਦੇ ਉੱਤੇ ਦਿਆਲ ਹੋ ਜਾਂਦਾ ਨਾ, ਫੇਰ ਉਹ ਵੱਡਿਆਂ ਭਾਗਾਂ ਵਾਲਾ ਬਣਾ ਦਿੰਦਾ ਉਹਨੂੰ ਨਾਮ ਦੇ ਕੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜ ਭਾਗੀਓ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰ। ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਨਿਸਤਾਰਾ, ਅੰਦਰੋਂ ਤੁਰ ਹਿਰਦੇ ਤੋਂ ਨਿਸਤਾਰਾ ਚਾਹੁੰਦਾ। ਮਿਸਾਲ ਹੈ, ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦਾ ਦਰਬਾਰ ਲੱਗਿਆ ਹੋਇਆ, ਸੰਗਤਾਂ ਆ ਰਹੀਆਂ ਨੇ ਦੂਰ ਦਰਾਜ ਤੋਂ, ਤੇ ਇੱਕ ਸੰਗਤ ਆਈ, ਨਮਸਕਾਰ ਕਰੀ। ਮੇਵੜੇ ਨੇ ਦੱਸਿਆ ਕਿ ਮਹਾਰਾਜ ਇਹ ਪਸ਼ਤੋ ਬੋਲਣ ਵਾਲੇ ਇਲਾਕੇ ਚੋਂ ਆਏ ਨੇ ਸਾਰੇ, ਅਫਗਾਨਿਸਤਾਨ ਤੋਂ, ਪਿਸ਼ਾਵਰ ਤੋਂ, ਕਾਬਲ ਤੋਂ, ਹੋਰ ਸਾਰੇ ਇਲਾਕੇ ਦੀ ਸੰਗਤ ਬਹੁਤ ਵੱਡਾ ਜਥਾ ਬਣਾ ਕੇ ਆਈ ਹੈ। ਸੋ ਉਹ ਆਪ ਨੂੰ ਨਮਸਕਾਰ ਕਰਦੀ ਹੈ। ਨਮਸਕਾਰ ਕਰੀ, ਯਥਾ ਯੋਗ ਥਾਂ ਮਿਲਿਆ, ਸਾਰੇ ਆਪਣੇ ਆਪਣੇ ਥਾਂ 'ਤੇ ਬਹਿ ਗਏ। ਇੱਕ ਬੜਾ ਹੀ ਹੋਣਹਾਰ ਬੱਚਾ ਸੀ, ਉਹ ਦੌੜਿਆ ਫਿਰਦਾ, ਕਦੇ ਆਪਣੇ ਮਾਂ ਬਾਪ ਕੋਲ ਆ ਜਾਂਦਾ, ਕਦੇ ਗੁਰੂ ਸਾਹਿਬ ਵੱਲ ਨੂੰ ਚਲਿਆ ਜਾਂਦਾ, ਕਦੇ ਉੱਧਰ ਨੂੰ। ਦੇਖਣ ਨੂੰ ਬੜਾ ਸੋਹਣਾ, ਬਹੁਤਾ ਹੀ ਸੁੰਦਰ ਲੱਗਦਾ, ਹਰੇਕ ਦਾ ਜੀਅ ਕਰਦਾ ਉਹਦੇ ਨਾਲ ਗੱਲ ਕਰਨ ਨੂੰ। ਦੀਵਾਨ 'ਚ ਭੱਜਿਆ ਫਿਰਦਾ। ਜਦ ਗੁਰੂ ਸਾਹਿਬ ਕੋਲ ਆਇਆ, ਮਹਾਰਾਜ ਨੇ ਰੋਕ ਲਿਆ।
ਮਹਾਰਾਜ ਕਹਿਣ ਲੱਗੇ, ਬੇਟਾ ਤੇਰਾ ਨਾਮ ਕੀ ਹੈ? ਪਿਸ਼ਾਵਰੀ ਬੋਲੀ 'ਚ ਬੋਲਿਆ ਉਹ, ਵਤ ਯੋਗਾ। ਵਤ ਉੱਥੇ ਵੈਸੇ ਹੀ ਕਹਿ ਦਿੰਦੇ ਨੇ ਆਪਣੇ ਵੱਲੋਂ। ਕਹਿੰਦਾ ਮੇਰਾ ਨਾਮ ਹੈ ਜੋਗਾ। ਮਹਾਰਾਜ ਕਹਿੰਦੇ ਤੂੰ ਕਿਹਦੇ ਜੋਗਾ ਹੈ? ਘਰ ਜੋਗਾ ਹੈ, ਇਸਤਰੀ ਜੋਗਾ ਹੈ, ਮਾਂ ਬਾਪ ਜੋਗਾ ਹੈ, ਮਿੱਤਰਾਂ ਜੋਗਾ ਹੈ, ਜਾਂ ਨਸ਼ਿਆਂ ਜੋਗਾ ਹੈ, ਜਾਂ ਪੈਸੇ ਜੋਗਾ ਹੈ? ਕਿਹਦੇ ਜੋਗਾ ਹੈ? ਕਹਿੰਦਾ ਮੈਂ ਗੁਰੂ ਜੋਗਾ। ਕੋਲ ਬੁਲਾ ਲਿਆ, ਮਹਾਰਾਜ ਨੇ ਥਾਪੀ ਦਿੱਤੀ, ਥਾਪੜਾ ਦਿੱਤਾ। ਕਹਿੰਦੇ ਲੈ ਬਈ ਜੋਗਿਆ, ਜੇ ਤੂੰ ਗੁਰੂ ਜੋਗਾ ਹੈ ਤਾਂ ਗੁਰੂ ਵੀ ਤੇਰੇ ਜੋਗਾ ਹੀ ਆ। ਸਵਾਲ ਹੋ ਗਿਆ, ਜਿਹੜਾ ਗੁਰੂ ਜੋਗਾ ਬਣ ਗਿਆ ਗੁਰੂ ਉਹਦਾ ਬਣਿਆ ਜਾਂਦਾ, ਜਿਹੜਾ ਗੁਰੂ ਜੋਗਾ ਬਣਿਆ ਹੀ ਨਹੀਂ, ਮੰਨਦਾ ਗੁਰੂ ਨੂੰ ਹੈ, ਮੱਥੇ ਟੇਕਦਾ ਗੁਰੂ ਨੂੰ ਹੈ, ਘਰ ਜੋਗਾ, ਕੁਰਸੀਆਂ ਜੋਗਾ, ਗੁਰੂ ਦਾ ਤਾਂ ਬਣ ਨਾ ਸਕਿਆ, ਗੁਰੂ ਨਾਲ ਸੰਬੰਧ ਨਾ ਜੁੜਿਆ। ਬੱਚਾ ਸੀ, ਬੜਾ ਸੋਹਣਾ, ਕਿਸੇ ਨੇ ਸਿਖਾਇਆ ਨਹੀਂ ਸੀ, ਇੱਕਦਮ ਦਿਲ ਦੀ ਭਾਵਨਾ ਉਹਨੇ ਕਹਿ ਦਿੱਤੀ। ਮਹਾਰਾਜ ਕਹਿੰਦੇ ਹੋਣਹਾਰ ਬੱਚਾ ਹੈ। ਜਦ ਸੰਗਤ ਤੁਰਨ ਲੱਗੀ, ਮਹਾਰਾਜ ਕਹਿੰਦੇ ਇਹ ਬੱਚੇ ਨੂੰ ਸਾਡੇ ਕੋਲ ਛੱਡ ਜਾਓ, ਅਸੀਂ ਪੜ੍ਹਾਵਾਂਗੇ, ਲਿਖਾਵਾਂਗੇ, ਬਾਣੀ ਦਾ ਗਿਆਨ ਦੇਵਾਂਗੇ, ਸ਼ਸਤਰ ਦੀ ਸੂਝ ਦੇਵਾਂਗੇ। ਸੋ ਗੁਰੂ ਮਹਾਰਾਜ ਨੇ ਉਹਨੂੰ ਰੱਖ ਲਿਆ, ਬੜੀ ਕਿਰਪਾ ਕਰਨੀ ਉਹਦੇ ਉੱਤੇ, ਨੇੜੇ ਰੱਖਣਾ, ਆਪ ਸੇਵਾ ਦੇਣੀ ਉਹਨੂੰ ਨੇੜੇ ਦੀ। ਸੰਗਤਾਂ ਵੀ ਬਹੁਤ ਸਤਿਕਾਰ ਕਰਦੀਆਂ। ਇੱਕ ਤਾਂ ਸੋਹਣਾ ਸੁਨੱਖਾ ਸੀ, ਇੱਕ ਗੁਰੂ ਮਹਾਰਾਜ ਦੀ ਦਿਆਲਤਾ ਸੀ ਉਹਦੇ ਉੱਤੇ। ਹੁੰਦੇ ਹੁੰਦੇ ਜਵਾਨ ਹੋ ਗਿਆ। ਇੱਕ ਗੱਲ ਕਹਿਣ ਲੱਗ ਗਿਆ ਕਿ ਮਹਾਰਾਜ ਮੇਰਾ ਤਾਂ ਜੀਅ ਨਹੀਂ ਲੱਗਦਾ ਤੁਹਾਡੇ ਬਿਨਾਂ, ਮੇਰਾ ਜੀਅ ਕਰਦਾ ਵੀ ਮੈਂ ਸਦਾ ਹੀ ਤੁਹਾਡੇ ਦਰਸ਼ਨ ਕਰਦਾ ਰਹਾਂ। ਮਹਾਰਾਜ ਨੇ ਦੇਖਿਆ ਵੀ ਇਹ ਬਾਤ ਜਿਹੜੀ ਹੈ ਇਹ ਪਰਖ ਦੇ ਵਿੱਚ ਆਉਣੀ ਚਾਹੀਦੀ ਹੈ। ਇਹਨੇ ਨੂੰ ਸੰਗਤ ਫੇਰ ਆਈ, ਅਠਾਰਾਂ ਸਾਲ ਦਾ ਹੋ ਗਿਆ। ਮਾਂ ਬਾਪ ਨੇ ਬੇਨਤੀ ਕਰੀ ਕਿ ਮਹਾਰਾਜ ਜਵਾਨ ਹੋ ਗਿਆ ਤੇ ਸ਼ਾਦੀ ਕਰ ਦਈਏ, ਸੇਵਾ ਤੁਹਾਡੇ ਕੋਲੇ ਕਰੀ ਜਾਏਗਾ। ਸਾਰੀ ਪਿਸ਼ਾਵਰ ਦੀ ਸੰਗਤ ਉਸਦੇ ਮਾਂ ਬਾਪ ਦਾ ਵੀ ਬੜਾ ਮਾਣ ਸਨਮਾਨ ਕਰਦੀ ਸੀ ਕਿ ਇਹਨਾਂ ਦਾ ਬੱਚਾ ਗੁਰੂ ਮਹਾਰਾਜ ਕੋਲ ਹੈ। ਮਹਾਰਾਜ ਕਹਿੰਦੇ ਕੋਈ ਨਾ, ਕਿਉਂ ਭਾਈ ਸ਼ਾਦੀ ਕਰਾਉਣੀ ਹੈ? ਕਹਿੰਦਾ ਨਾ ਮਹਾਰਾਜ ਮੈਂ ਨਹੀਂ ਕਰਾਉਣੀ, ਮੈਂ ਤਾਂ ਤੁਹਾਡੇ ਕੋਲ ਹੀ ਰਹਿਣਾ, ਮੇਰਾ ਜੀਅ ਨਹੀਂ ਲੱਗਦਾ ਤੁਹਾਡੇ ਬਿਨਾਂ।
ਮਹਾਰਾਜ ਨੇ ਅੰ- ਅੰਦਰ ਝਾਕ ਕੇ ਅੰਦਰ ਝਾਕ ਕੇ ਦੇਖਿਆ ਵੀ ਇਹਦੇ ਅੰਦਰ ਥੋੜ੍ਹੀ ਜਿਹੀ ਹਉ ਵੱਧਦੀ ਜਾਂਦੀ ਆ ਵੀ ਮੈਂ ਖਾਸ ਹਾਂ ਗੁਰੂ ਦਾ। ਚੰਗਾ ਦੇਖ ਲੈਂਦੇ ਹਾਂ ਸਾਡੇ ਜੋਗਾ ਕਿਹਦੇ ਜੋਗਾ। ਕਹਿੰਦੇ ਹੁਣ ਤੂੰ ਸ਼ਾਦੀ ਕਰਾਇਆ, ਆਰਾਮ ਨਾਲ ਰਹੀਂ, ਜਦ ਸਾਡੇ ਅਸੀਂ ਬੁਲਾਉਣਾ ਹੋਊਗਾ ਨਾ ਤੈਨੂੰ ਹੁਕਮਨਾਮਾ ਭੇਜ ਦਾਂਗੇ, ਫੇਰ ਤੂੰ ਆ ਜਾਈਂ। ਉਸ ਵੇਲੇ ਘਰ ਚਲਿਆ ਗਿਆ, ਜਾ ਕੇ ਰਿਸ਼ਤਾ ਹੋਇਆ ਹੋਇਆ ਸੀ ਅਤੇ ਵਿਆਹ ਦੀ ਤਾਰੀਖ ਰੱਖ ਲਈ। ਇੱਧਰੋਂ ਗੁਰੂ ਮਹਾਰਾਜ ਨੇ ਦੂਏ ਤੀਏ ਦਿਨ ਇੱਕ ਸਿੱਖ ਭੇਜਤਾ ਵੀ ਲੈ ਆਹ ਸਾਡਾ ਹੁਕਮਨਾਮਾ ਲੈ ਲੈ, ਇਹਨੂੰ ਉਸ ਵੇਲੇ ਦੇਣਾ ਜਦੋਂ ਜੋਗਾ ਸਿੰਘ ਦੋ ਲਾਵਾਂ ਲੈ ਲਏਗਾ। ਕਹਿੰਦਾ ਸੱਤ ਬਚਨ ਮਹਾਰਾਜ। ਕਹਿੰਦੇ ਦੇਖੀ ਖੁੰਝ ਨਾ ਜਾਈ, ਚਾਰ ਨਾ ਲੈ ਲਵੇ, ਦੋ ਲਈਆਂ ਤੇ ਫੜਾ ਦੀ ਉਹਦੇ ਹੱਥ। ਸੋ ਬਰਾਤ ਚੜ੍ਹੀ, ਬੜੇ ਧੂਮਧਾਮ ਨਾਲ ਵਿਆਹ ਹੋ ਰਿਹਾ, ਬੇਅੰਤ ਸੰਗ ਗਏ ਭਾਈਚਾਰਾ ਬਰਾਤ ਦੇ ਉੱਤੇ। ਤੇ ਜਿਸ ਵਕਤ ਦੋ ਲਾਵਾਂ ਲੈ ਲਈਆਂ ਉਸ ਵੇਲੇ ਉਹਨੇ ਉਹ ਹੁਕਮਨਾਮਾ ਫੜਾ ਦਿੱਤਾ। ਉਹ ਕਹਿਣ ਲੱਗਿਆ ਗੁਰੂ ਮਹਾਰਾਜ ਦਾ ਹੁਕਮ ਹੈ ਵੀ ਇਹਨੂੰ ਰੱਖੀ ਨਾ, ਇੱਕਦਮ ਪੜ੍ਹ ਲੈ, ਆਹ ਦੇਖ ਉੱਤੇ ਵੀ ਲਿਖਿਆ ਹੋਇਆ। ਉੱਥੇ ਖੜ੍ਹ ਗਿਆ ਦੋ ਲਾਵਾਂ ਲੈ ਕੇ, ਮਸਤਕ 'ਤੇ ਲਾਇਆ, ਨੇਤਰਾਂ 'ਤੇ ਰੱਖਿਆ, ਸੀਸ 'ਤੇ ਰੱਖਿਆ, ਬਹੁਤ ਸ਼ਰਧਾ ਦੇ ਨਾਲ ਉਹਨੇ ਹੌਲੀ ਲਿਫਾਫਾ ਖੋਲ੍ਹਿਆ। ਉੱਥੇ ਲਿਖਿਆ ਹੋਇਆ, ਜੋਗਾ ਸਿੰਘਾ ਅਸੀਂ ਹੁਕਮਨਾਮਾ ਭੇਜ ਕੇ ਤੈਨੂੰ ਬੁਲਾ ਰਹੇ ਹਾਂ ਅਤੇ ਤੂੰ ਕੋਈ ਵੀ ਕੰਮ ਕਰਦਾ ਹੋਵੇਂ ਉਸ ਤੋਂ ਗਾਹਾਂ ਨਾ ਕਰੀਂ। ਜੇ ਰੋਟੀ ਖਾਂਦਾ ਜਿਹੜੀ ਬੁਰਕੀ ਮੂੰਹ 'ਚ ਆ ਜਿਵੇਂ ਤੁਰਿਆ, ਜੋ ਵੀ ਕੰਮ ਕਰ ਰਿਹਾ ਉਸੇ ਤਰ੍ਹਾਂ ਤੁਰਿਆ, ਫੇਰ ਨਾ ਦੇਰ ਕਰੀ। ਉਸ ਵੇਲੇ ਸਿੱਖ ਦਾ ਪਿਆਰ ਗੁਰੂ ਨਾਲ ਜਾਗਿਆ, ਦੁਨੀਆਂਦਾਰੀ ਦਾ ਖਿਆਲ ਛੱਡ ਦਿੱਤਾ। ਮੇਰੇ ਸਤਿਗੁਰੂ ਮੈਨੂੰ ਯਾਦ ਕਰ ਰਹੇ ਨੇ, ਹੁਣ ਮੇਰਾ ਫਰਜ਼ ਹੈ ਕਿ ਹੁਣ ਨਾ ਮੈਂ ਭੋਰਾ ਜਿੰਨਾ ਵੀ ਲੇਟ ਹੋਵਾਂ। ਇੱਕ ਪਾਸੇ ਦੁਨੀਆਂਦਾਰੀ ਹੈ ਸਾਰੀ, ਵਿਆਹ ਹੋ ਰਿਹਾ, ਭਾਈਚਾਰਾ ਇਕੱਠਾ ਹੋਇਆ ਹੋਇਆ, ਇੱਕ ਅੰਦਰ ਸਵਾਲ ਚੱਲ ਰਿਹਾ। ਇੱਕ ਪਾਸੇ ਦੁਨੀਆ ਹੈ ਤੇ ਇੱਕ ਪਾਸੇ ਗੁਰੂ ਹੈ। ਸਿੱਖ ਦਾ ਗੁਰੂ ਨਾਲ ਸੰਬੰਧ ਹੈ। ਉਸ ਵੇਲੇ ਅੰਦਰੇ ਅੰਦਰ ਅਰਦਾਸ ਕਰੀ, ਪੜ੍ਹੋ ਪਿਆਰ ਨਾਲ ਸਾਰੇ।
ਉਹ ਕਿਤੇ ਡੋਲ ਨਾ ਜਾਏ ਸਿਦਕ ਮੇਰਾ, ਹੱਥ ਦੇ ਕੇ ਕਰ ਰੱਖਿਆ ਕਰੀ। ਡੋਲ ਨਾ ਜਾਏ ਉਹ ਸਿਦਕ ਮੇਰਾ, ਹੱਥ ਦੇ ਕੇ ਰੱਖੀ।